ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਧੂਰਕੋਟ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੋਗੇ ਜ਼ਿਲ੍ਹੇ ਦਾ ਪਿੰਡ ਆ। ਕਾਫੀ ਨਗ ਆ ਗਏ, ਵੀਡੀਓ ਲੰਮੀ ਜ਼ਰੂਰ ਹੋਣ ਵਾਲੀ ਆ, ਐਂਡ ਤਾਈਂ ਵੀਡੀਓ ਦੇਖ ਲਿਓ।
ਧੂਰਕੋਟ ਰਣਸੀਂਹ, ਧੂਰਕੋਟ ਰਣਸੀਂਹ ਬੋਲੀ।
ਧੂਰਕੋਟ ਰਣਸੀਂਹ, ਕੋਈ ਨਹੀਂ ਪੁੱਛਾਂ ਵੀਰੇ ਦੱਸੋ। ਤੇ ਵੀਰੇ ਕਿੰਨੇ ਨਗ ਆ ਅੱਜ ਕੌਰੀ?
ਅੱਜ 8 ਨਾਗ ਹੈ ਜੀ।
ਤੇ ਪਿੰਡ ਆਪਣਾ?
ਪਿੰਡ ਧੂਰਕੋਟ ਰਣਸੀਂਹ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹਾਂਜੀ।
ਤੇ ਨੇੜੇ ਤੇੜੇ ਕਿਹੜੇ ਪਿੰਡ? ਨਿਹਾਲ ਸਿੰਘ ਵਾਲੇ?
ਨਿਹਾਲ ਸਿੰਘ ਵਾਲਾ, ਮਧੇ, ਇਹ ਤਖਤੂਪੁਰਾ, ਲੋਹਾਰਾ, ਸਾਰੇ ਨੇੜੇ ਦੇ ਪਿੰਡ ਨੰਗਲ।
ਆਜੋ ਇੱਧਰ ਬੈਠ ਦੇ ਕੋਲੇ ਆਜੋ।
ਹਾਂਜੀ ਹਾਂਜੀ, ਵਪਾਰ ਦਾ ਕੰਮ।
ਤੇ ਵਪਾਰ ਦਾ ਕੰਮ ਹੀ ਆ ਵੀਰੇ ਕੌਰੀ ਆਪਣਾ? ਤੇ ਕਿੰਨੇ ਕੁ ਨਗ ਮਿਲ ਜਾਂਦੇ ਹਰ ਵਕਤ ਆਪਣੇ ਕੋਲ?
ਹਰ ਵਕਤ 20-22 ਨਾਗ ਹੁੰਦੇ ਆਪਣੇ ਕੋਲ।
20 ਤੋਂ 22 ਆਪਣੇ ਕੋਲ ਨਗ ਹੁੰਦੇ ਆ।
ਹਾਂਜੀ।
ਤੇ ਵੀਰੇ ਵਿੱਚ ਮੱਝਾਂ ਕਿੰਨੀਆਂ ਕੁ ਹੁੰਦੀਆਂ?
ਮੱਝਾਂ ਬਾਅਦ ਦੀਆਂ ਮੱਝਾਂ ਹੁੰਦੀਆਂ ਤੇ ਗਾਈਆਂ ਹੁੰਦੀਆਂ।
ਠੀਕ ਹੈ। ਅੱਛਾ, ਮੱਝਾਂ ਦੇ ਨਗ ਵੀ ਆਪਾਂ ਤੋਂ ਮਿਲ ਜਾਂਦੇ ਆ ਤੇ ਗਾਈਆਂ, ਜਿਹੜੀ ਚੀਜ਼ ਕੋਈ ਮੰਗ ਕਰੂ ਆਪਾਂ ਪੂਰੇ ਕਰ ਦਾਂਗੇ।
ਹਾਂਜੀ ਹਾਂਜੀ, ਸਾਰਾ ਕੁਝ ਤੋਕੜ ਮੈਂ ਤਾਜੀ ਮੈਂ ਸਭ ਕੁਝ।
ਜੇ ਵੀਰੇ ਕੋਈ 5-10 ਗਾਈਆਂ ਇਕੱਠੀਆਂ ਲੈਣੀਆਂ ਜਾਂ ਕਰ ਦਿਓਗੇ ਪ੍ਰਬੰਧ?
ਹਾਂਜੀ ਹਾਂ।
ਓਕੇ। ਤੇ ਅੱਜ ਫਿਰ ਕਿੰਨੀਆਂ ਵਹਿੜਾਂ ਦਿਖਾ ਰਹੇ ਆ ਆਪਾਂ?
ਅੱਜ ਆਪਾਂ 6 ਵਹਿੜਾਂ ਦਿਖਾ ਰਹੇ।
6 ਵਹਿੜਾਂ ਦਿਖਾ ਰਹੇ ਆ। ਤੇ ਸ਼ੁਰੂ ਫਿਰ ਕਿਹੜੀ ਤੋਂ, ਐਸੇ ਤੋਂ ਕਰ ਲਈ ਵੀਰੇ?
ਸੂਈ ਵੀ ਤੋਂ ਕਰ ਲਓ ਜੀ, ਟੌਪ ਦੀ।
ਟੌਪ ਦੀ ਵਹਿੜ ਆ ਹਨਾ, ਕਦੋਂ ਸੂਈ ਆ ਵੀਰੇ?
ਇਹ ਤੜਕੇ 4 ਵਜੇ ਸੂਈ।
ਨੰਬਰ ਬੋਲਤਾ ਸੀ ਆਪਣਾ?
ਹਾਂ, ਨਹੀਂ ਬੋਲਿਆ।
ਬੋਲੋ ਜੀ
8437402420, 8437402420।
ਦੁਬਾਰਾ ਫੇਰ ਬੋਲੋ। ਪਿੰਡ ਧੂਰਕੋਟ ਰਣਸੀਂਹ।
ਪਿੰਡ ਧੂਰਕੋਟ ਰਣਸੀਂਹ, ਜ਼ਿਲ੍ਹਾ ਮੋਗਾ।
ਓਕੇ ਜੀ। ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਵਹਿੜ ਦੇਖੀ ਨੇ ਬਾਈ ਜੀ, ਕਦੋਂ ਸੂਈ ਆ ਇਹ?
ਇਹ ਤੜਕੇ 4 ਵਜੇ ਸੂਈ ਹੈ।
ਤੜਕੇ 4 ਵਜੇ ਸੂਪੀ। ਤੇ ਕਿੰਨਾ ਕੁ ਜੇਰ ਕੰਪਲੀਟ ਆ?
ਜੇਰ ਜੂਰ ਡਾਨਾ ਜਮਾ ਬੌਲਾ ਕੱਢਿਆ ਹੋਊਗਾ 8-9 ਕਿਲੋ ਇਹਦਾ।
ਬੌਲਾ ਕਿੰਨਾ ਕੱਢਿਆ? 8 ਤੋਂ 9 ਕਿਲੋ ਆਪਾਂ ਬੌਲਾ ਕੱਢਤਾ।
ਹਾਂ, ਇੱਕ ਨੰਬਰ ਆ, ਠੰਡੀ ਸੀਲ ਆ, ਤੋਰ ਦੋ।
ਤੇ ਚਵਾਈ ਚੂਈ ਦੀ ਫਿਰ ਓਕੇ ਆ? ਖੋਲੋ ਜੀ ਇਹਨੂੰ, ਤੋਰਾ ਕਰਾਵਾਂਗੇ ਚੈੱਕ। ਵੱਡੇ ਸਾਈਜ਼ ਦੀ ਹੈਗੀ, ਥੋੜਾ ਜਿਹਾ ਐਚਐਫ ਨਾਲ ਕ੍ਰਾਸ ਦਾ ਅੰਗ ਆ, ਮਗਰ ਵੱਛੀ ਵੀ ਚੰਗੀ ਆ ਹਨਾ, ਦਿਖਾਵਾਂਗੇ ਵੱਛੀ ਵੀ।
ਮਗਰ ਬੱਛੀ ਆ। ਹਾਂ,
ਤੇ ਐਚਐਫ ਨਾਲ ਥੋੜਾ ਜਿਹਾ ਕ੍ਰਾਸ ਆ, ਗਰਮੀ ਨਾ ਦੇ ਬਰਾਬਰ ਮੰਨੂ। ਕੌਰੀ ਕਿੰਨਾ ਕੁ ਦੁੱਧ ਕੱਢ ਦੂ ਬਾਈ ਇਹ?
ਦੁੱਧ 25-26 ਕਿਲੋ ਕੱਢ ਦੂਗੀ।
ਵੀਰੇ ਇਹਨੇ ਦੁੱਧ ਵੱਧ ਹੀ ਕੱਢ ਦੇਣਾ, ਆਪਾਂ ਘੱਟ ਕਹਿ ਕੇ ਦੇਗੇ ਹਨਾ।
ਆਪਾਂ ਘੱਟ ਕਹਿ ਕੇ ਦੁੱਧ ਤੱਕ ਨਹੀਂ 30 ਕੱਢਦੇ, ਪਰ 25-26 ਕਿਲੋ ਮੰਨ ਕੇ ਰਵੇ।
ਆਹ ਦੇਖੋ ਜੀ, ਤੇ ਲੇਵਾ ਜੇ ਆਪਾਂ ਗੱਲ ਕਰ ਲਈਏ ਹਨਾ, ਚੰਗੇ ਥਣ ਹਵਾਨੇ ਲਿਆਓ ਜੀ।
ਹਾਂ,
ਆਹ ਦੇਖੋ ਸਾਈਜ਼ ਫੁੱਲ।
ਬਾ ਮੋੜ ਲੈ ਮੋੜ।
ਤੇ ਸੂਆ ਦੂਜਾ ਹੀ ਆ ਬਾਈ ਇਹਦਾ?
ਦੂਜਾ ਸੂਆ ਬੱਛੀ ਤੋਂ
ਦੂਜਾ ਸੂਆ ਆ ਗਿਆ ਜੀ। ਚੰਗੇ ਸਾਈਜ਼ ਦੀ ਆ ਗਈ, ਚੰਗੇ ਥਣ ਹਵਾਨੇ ਦੀ ਆ ਗਈ, ਤੇ ਥਣ ਮੁੱਠੀ ਵਾਲਾ, ਹੱਥੀ ਚਵਾਈ ਵਾਲਾ। ਤੇ ਵੀਰੇ ਥਣ ਥੁਣ ਫਿਰ ਪੋਲੀ ਆ ਧਾਰ ਪੂਰੀ?
ਜਮਾ ਪੋਲੀ ਧਾਰਾ, ਠੰਡੀ ਮਿੱਠੀ ਹੈ, ਜਿਵੇਂ ਮਰਜੀ ਕੋਈ ਤਾਂ ਥੱਲੇ ਤੁਰਿਆ ਫਿਰੇ ਬੰਬਾ।
ਓਕੇ ਓਕੇ। ਕਿੰਨੇ ਪੈਸੇ ਆ ਬਾਈ ਇਹਦੇ?
ਇਹਦਾ ਮੁੱਲ 95,000। ਹਾਂਜੀ, ਵਿੱਚੋਂ ਮਾਨਤਾਨ ਕਰ।
95,000, ਮਾਨਤਾਨ ਹੋ ਜਾਊਗਾ? ਓਕੇ। ਆਹ ਦੇਖੋ ਜੀ, ਚੰਗੇ ਥਣ ਲੇਵੇ ਦੀ ਆ।
ਹਾਂ,
ਤੇ ਇੱਧਰ ਹੁਣ 2 ਨੰਬਰ ਵੀਰੇ
ਇਹ ਬੱਛੀ ਤੋੜ ਦੇ।
ਖੋਲੋ ਜੀ ਇਹਨੂੰ ਵੀ, ਨਾਲ ਦੇ ਨਾਲ ਖੋਲੀ ਚਲੋ, ਵੀਡੀਓ ਜ਼ਰੂਰ ਲੰਮੀ ਹੋਣ ਵਾਲੀ ਆ।
ਬੱਛੀ ਗੱਭਣ ਹੈ ਜੀ, ਇਹ ਪਲੂਣ ਬੱਛੀ ਹੈ।
ਗੱਬਣ ਕਿੰਨੇ ਦਿਨ ਬਾਕੀ ਆ?
ਹਫਤਾ ਲੈ ਜੂ ਇਹ ਜੀ।
ਕਿੰਨਾ ਕੁ ਦੁੱਧ ਕੱਢ ਦੂ ਫਿਰ ਪਹਿਲੀ ਵਾਰ?
ਦੁੱਧ ਦੇ ਦੂ 20 ਕਿਲੋ ਬੱਛੀ।
20 ਕਿਲੋ ਦੇ ਦੂ।
ਹਾਂਜੀ।
ਤੇ ਕੀ ਰੇਟ ਆ ਗਿਆ ਬਈ ਇਹਦਾ?
ਇਹਦਾ ਮੁੱਲ 85,000 ਹੈ।
85,000।
ਹਾਂਜੀ
ਓਕੇ, 85,000 ਮੁੱਲ ਆ ਗਿਆ ਜੀ। ਚੰਗੀ ਬਰੀਡ ਵਾਲੀ ਬੱਚੀ ਆ, ਬਾਕੀ ਚੰਗੀ ਬਰੀਡ ਤੁਹਾਡੇ ਘਰੇ ਨੇ।
ਹਾਂ, ਥਣ ਥੁਣ ਬਹੁਤ ਚੰਗਾ ਲੱਗਿਆ, ਹੱਥੀ ਚਵਾਈ ਵਾਲਾ।
ਲਿਆਓ ਜੀ ਥਣ ਚੰਗਾ। ਕਿੰਨੇ ਦਿਨ ਘੱਟ ਜੂ ਕੋਰੀ ਇਹ?
ਹਫਤਾ ਕੱਟ ਜੂ ਜੀ।
ਲਿਆਓ ਜੀ।
ਮੋੜ ਲਿਆ, ਮੋੜ ਲਿਆ, ਮੋੜ ਲਿਆ।
ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ, ਕੱਦ ਕਾਠ ਫੁੱਲ ਵੱਛੀ ਦਾ। ਆਹ ਦੇਖੋ, ਕੁਆਲਿਟੀ ਪੂਰੀ ਚੰਗੀ, ਡੱਬ ਪ੍ਰਿੰਟ ਇਹਦੇ ਫੁੱਲ ਆ। 85,000 ਵੀਰੇ ਦਾ?
ਹਾਂਜੀ, ਮੁੱਲ 85,000।
ਥਣ ਲੇਵਾ ਨੇੜੇ ਤੋਂ ਕਰੋ ਚੈੱਕ, ਇੱਕ ਨੰਬਰ ਆ ਜੀ। ਤੇ ਹੁਣ ਵੀਰੇ 3 ਨੰਬਰ ਵੈੜ ਦੀ ਗੱਲ ਕਰੀਏ।
3 ਨੰਬਰ ਬੈੜ।
ਇਹਦੀ ਵੀ ਦੱਸੋ ਡਿਟੇਲ ਜੀ।
ਦੂਜਾ ਸੂਆ ਸੂੰਦੀ ਹੈ ਜੀ।
ਖੋਲੀ ਚੱਲੋ ਜੀ।
ਤੋਰ ਦੇ। ਦੂਜਾ ਸੂ।
ਦੂਜਾ ਸੂਆ ਸੂੰਦੀ ਆ। ਕਿੰਨਾ ਕੁ ਦੁੱਧ ਫਿਰ ਕੱਢਿਆ ਪਹਿਲੇ ਸੂਆਂ ਦਾ?
ਹਾਂਜੀ, 25-26 ਕਿਲੋ ਦੁੱਧ ਦਿੱਤਾ ਵਾ ਪਹਿਲੇ।
25 ਤੋਂ 26 ਕਿਲੋ ਦੁੱਧ ਕੱਢਤਾ। ਤੇ ਦਿਨ ਕਿੰਨੇ ਕੱਟੂਗੀ ਬਾਈ? ਇਧਰ ਹੀ ਲੈ ਚਲੋ।
ਦਿਨ ਹਜੇ ਇਹ ਵੀ ਲੈ ਜੂ ਜੀ ਹਫਤਾ।
ਹਫਤਾ ਲੈ ਜੂ।
ਹਾਂਜੀ,
ਐਤਕੀ ਫਿਰ ਕਿੰਨਾ ਦੁੱਧ ਕੱਢ ਦੂਗੀ?
ਐਤਕੀ ਉਮੀਦ ਆ 27-28 ਕਿਲੋ ਦੁੱਧ ਦੇ ਦੂ।
ਓਕੇ ਜੀ।
ਹਾਂ,
ਚੰਗੇ ਥਣ ਹਵਾਨੇ ਦੀ ਆ। ਦਿਨ ਕਿੰਨੇ ਕੱਟ ਜੂ ਕਰੀ?
ਦਿਨ ਹਫਤਾ ਲੈ ਜੂ।
ਤੇ ਬਾਕੀ ਦਾ ਬਰੀਡ ਬਹੁਤ ਵਧੀਆ ਹਨਾ, ਫੁੱਲ ਬਰੀਡ ਹੈ ਜੀ, ਫੁੱਲ ਕੱਦ ਆ।
ਬਰੀਡ ਬਹੁਤ ਚੰਗੀ ਹੈ। ਹਾਂ, ਨਸਲ ਨੁਸਲ ਵਾਲੀ ਵੈੜ ਆ ਪੂਰੀ।
ਥੋੜੀ ਜੀ ਐਰ ਸ਼ਹਿਰ ਦੇ ਵਿੱਚ ਕਨੈਕਟ ਹੈਗਾ ਇਹਦਾ ਹਨਾ।
ਹਾਂ
ਆ ਦੇਖੋ ਜੀ, ਫੇਸ ਕਰੋ ਚੈੱਕ, ਇੱਕ ਨੰਬਰ। ਬੱਚੇ ਵੀ ਚੰਗੇ ਪਾ ਦੂ ਤੇ ਦੁੱਧ ਵੀ ਚੰਗਾ ਪਾ ਦੂ।
ਹਾਂ,
ਬਰੀਕ ਵੇਂਜ ਵੀ ਚੰਗਾ ਹਵਾਨੇ ਦੇ ਉੱਤੇ। ਆ ਦੇਖੋ ਜੀ। ਤੇ ਕੀ ਮੁੱਲ ਆ ਗਿਆ ਸੀ ਬਾਈ ਇਹਦਾ?
ਇਹਦਾ ਮੁੱਲ 85,000 ਆ ਜੀ।
85। ਤੇ ਹੁਣ ਆਪਾਂ ਗੱਲ ਕਰ ਲਈਏ 4 ਨੰਬਰ ਜਰਸੀ ਦੀ।
4 ਨੰਬਰ ਜਰਸੀ ਕ੍ਰੋਚ ਪੈਂਦੀ ਹੈ ਜੀ ਇਹ।
ਜਰਸੀ ਚ ਆ ਗਈ। ਹਾਂ, HF ਤੇ ਜਰਸੀ ਵੱਡੇ ਸਾਈਜ਼ ਦੀ, ਜਿਹਨੂੰ ਪੰਜਾਬ ਵਾਲੀ ਜਰਸੀ ਕਹਿੰਦੇ ਹਨਾ।
ਤੋਰ ਵੱਡੇ, ਹਾਂ ਪੰਜਾਬ ਵਾਲੀ ਜਰਸੀ ਕਹਿੰਦੇ।
ਲਿਆਓ ਜੀ ਤੋਰੋ, ਤੋਰਾ ਤਾਰਾ ਇਹਦਾ ਵੀ ਕਰਾਵਾਂ ਚੈੱਕ। ਫਿਰ ਮੈਂ ਤੁਹਾਨੂੰ ਕਹਿ ਰਿਹਾ ਵੀਡੀਓ ਜ਼ਰੂਰ ਲੰਮੀ ਹੋਣ ਵਾਲੀ ਆ, ਤੇ ਐਂਡ ਤਾਈਂ ਵੀਡੀਓ ਦੇਖ ਲਿਓ, ਫਿਰ ਬਾਈ ਨੂੰ ਲਾਇਓ ਫੋਨ।
ਪਾਸੇ ਕਰ। ਹਾਂ,
ਤੇ ਕੌਰੀ ਕਿਹੜਾ ਸੂਆ ਵੀਰੇ? ਆ ਜਾ ਨਾਲ ਨਾਲ ਹੀ ਤੁਰਿਆ।
ਇਹ ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ ਸੂੰਦੀ, ਮੋੜ ਲਿਆਓ ਜੀ। ਤੇ ਕਿੰਨਾ ਕੁ ਦੁੱਧ ਕੱਢੂਗੀ ਫਿਰ ਐਤਕੀ?
ਦੁੱਧ ਪਰ ਪਲੂਣ ਨੇ ਮਾਲਕ ਦੱਸਦੇ 25-26 ਕਿਲੋ ਦੁੱਧ ਇਹਨੇ ਵੀ ਦਿੱਤਾ ਵਾ, ਤੇ 30 ਕਿਲੋ ਦਾ ਹੱਕ ਹੈ ਐਤਕੀ ਬੱਚੀ ਦਾ ਜੀ।
25 ਤੋਂ 26 ਕਿਲੋ ਦੁੱਧ ਇਹਨੇ ਕੱਢਿਆ। ਤੇ ਐਤਕੀ ਕਿਉਂਕਿ ਜਿਵੇਂ ਇਹਦੀ ਬਰੀਡ ਆ ਹਨਾ, ਕੰਪੀਟੀਸ਼ਨ ਵਾਲੀਆਂ ਬਹਿੜਾਂ ਵਰਗਾ ਇਹਦਾ ਹਵਾਨਾ ਖੁੱਚਾਂ ਤੋਂ ਤਾਂ ਵਾਲਾ।
ਹਾਂ ਹਾਂ, ਵੱਡੀ ਬੁੱਢੀ ਹੈ। ਹਾਂ, ਇਹਦਾ ਮੁੱਲ ਵੀ 85,000 ਹੀ ਹੈ।
ਕਿੰਨੇ ਪੈਸੇ ਆ ਬਾਈ ਇਹਦੇ? ਓਕੇ। ਤੇ ਹੁਣ ਸੂਈ ਵੀ ਵੱਛੀ ਪਲੂਣ ਦੀ ਗੱਲ ਕਰ ਲਈਏ ਵੀਰੇ, ਇਹਦੀ ਕੀ ਡਿਟੇਲ?
ਹਾਂਜੀ, ਇਹ ਪਰਸੋਂ ਦੀ ਸੂਈ ਵੀ ਹੈ ਜੀ।
ਪਰਸੋਂ ਹੀ ਸੂਈ ਆ, ਲੈ ਚਲੋ ਜੀ।
ਇਹਦੇ ਥੱਲੇ 13-14 ਕਿਲੋ ਬੌਲਾ, ਦੋ ਦੰਦ ਆ।
ਤੇ ਦੋ ਦੰਦ ਤੇ ਕਿੰਨਾ ਵੀਰੇ ਇਹਦੇ ਥੱਲੇ ਹੁਣ 13 14 ਕਿਲੋ ਬੌਲਾ, ਕਿੰਨਾ ਕੁ ਦੁੱਧ ਵੱਧ ਜੂਗੀ ਹੋਰ?
13-14 ਕਿਲੋ ਬੌਲਾ ਜੀ ਇਹਦੇ। ਦੁੱਧ ਦੇ ਦੂ 17 ਕਿਲੋ 18 ਦੁੱਧ।
ਦੋ ਦੰਦ, ਮਗਰ ਕੀ ਆ ਗਿਆ ਇਹਦੇ?
ਮਗਰ ਬੱਚਾ ਜੀ ਇਹਦੇ, ਸੀਲ ਸਾਊ ਜਮਾ।
ਬੱਚਾ। ਤੇ ਸੀਲ ਸਾਊ ਆ ਜੀ। ਓਕੇ ਜੀ। ਬਾਕੀ ਡੱਬ ਪ੍ਰਿੰਟ ਚੰਗੇ, ਮੂੰਹੋਂ ਦੋ ਦੰਦ ਆ ਜੀ ਰੀਝ ਨਾਲ।
ਹਾਂਜੀ ਹਾਂ ਹਾਂ, ਬੋਲ ਬੰਨ ਇੱਥੇ ਬੱਚੀ ਫੜ ਕੇ।
ਆਹ ਦੇਖੋ ਜੀ, ਜਾਨ ਪ੍ਰਾਣ ਬਹੁਤ ਆ ਹਨਾ।
ਹਾਂ, ਬਹੁਤ।
ਓਕੇ ਜੀ। ਮਗਰ ਬੱਚਾ ਦੇਖੋ, ਬੱਚੇ ਚੰਗੇ ਪਾਉਂਦੀ ਆ, ਚੰਗਾ ਕਿਸੇ ਨੇ ਟੀਕਾ ਭਰਾਇਆ ਸੀਗਾ।
ਹਾਂਜੀ,
ਤੇ ਬਾਕੀ ਦੇ ਕੁਆਲਿਟੀ ਫੁੱਲ ਆ। ਤੇ ਕਿੰਨੇ ਦੀ ਦੇ ਦੇਣੀ ਆ ਬਾਈ?
ਇਹਦਾ ਮੁੱਲ 72,000 ਵਿੱਚੋਂ ਬਾ ਮਾਣ ਤਾਣ ਹੀ ਹੋਊ, ਬਾਹਲਾ ਨਹੀਂ।
ਤੇ ਬਾਕੀ ਸ਼ੋਅ ਪੀਸ ਕੁਆਲਿਟੀ ਆ ਹਨਾ ਇਹਦੀ।
ਹਾਂ ਹਾਂ, ਦੋ ਦੰਦ ਆ ਪਿਓਰ, ਪੱਟ ਕੇ ਵੀ ਦਿਖਾ ਦਿੰਨੇ
ਦੋ ਦੰਦ। ਠੀਕ ਆ ਵੀਰੇ।
ਤੇ ਚੈੱਕ ਕਰੋ।
ਆਹ ਦੇਖੋ ਰੀ ਨਾਲ ਦੋ ਦੰਦ।
ਹਾਂ,
ਓਕੇ ਵੀਰੇ। ਤੇ ਮਗਰ ਬੱਚਾ ਤੇ 13 ਤੋਂ 14 ਕਿਲੋ ਦੁੱਧ ਬੌਲਾ ਜੀ।
ਮਗਰ ਬੱਚਾ 13-14 ਕਿਲੋ ਬੋਲਾ ਤਿਆਰ ਆ।
ਤੇ ਕਿੰਨਾ ਦੇ ਦੂਗੀ ਦੁੱਧ?
ਦੁੱਧ 17-18 ਕਿਲੋ ਪਾ ਦੇਣਾ ਬੱਚੀ ਨੇ ਪਲੂਣ ਨੇ।
72 ਦੀ ਲਾਸਟ ਵੀਰੇ ਜਰਸੀ ਚ ਫੇਰ ਆ ਗਈ।
72 ਮੁੱਲ ਹੈ ਇਹਦਾ। ਹਾਂ, ਇਹ ਜਰਸੀ ਬੈੜ ਪਲੂਣ ਬੈੜ ਆ, ਦੋ ਦੰਦ।
ਓਕੇ ਜੀ।
ਹਾਂਜੀ, ਇਹ ਦਿਨ ਲੈ ਜੂ 8-9 ਦਿਨ।
ਤੇ ਕਿੰਨੇ ਦਿਨ ਕੱਟੂਗੀ ਬਾਈ? 8 ਤੋਂ 9 ਦਿਨ। ਤੇ ਚੰਗੀ ਹੈ ਜੀ। ਮੂੰਹੋਂ ਕਿਵੇਂ ਵੀਰੇ?
ਮੂੰਹੋਂ ਦੋ ਦੰਦ ਆ।
ਦੋ ਦੰਦ ਤੇ ਚੰਗੀ ਆ ਹਨਾ ਸਾਰੀ ਜਾਨ ਪ੍ਰਾਣ।
ਹਾਂਜੀ ਹਾਂਜੀ,
ਕਿੰਨਾ ਦੁੱਧ ਪਾ ਦੂਗਾ ਉਰੀ ਐਤਕੀ ਵੀਰੇ?
ਬੱਚੀ ਦੁੱਧ ਦੇ ਦੂ 17-18 ਕਿਲੋ ਇਹ ਵੀ।
17 ਤੋਂ 18 ਕਿਲੋ। ਚੰਗੀ ਹੈ ਜੀ ਸਾਰੀ ਸਾਈਜ਼।
ਹਾਂ, ਹੋ ਸਕਦਾ 20 ਦੇ ਦੇ, ਪਰ 17-18 ਤਾਂ ਪੱਕਾ ਹੀ ਦੇ ਦੂ।
ਓਕੇ ਜੀ, ਪੱਕਾ ਹੀ ਦੇ ਦੂ, ਇਹਦੇ ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਹਾਂਜੀ,
ਚੰਗੀ ਹੈ ਜੀ, ਇਹਦੇ ਬਾਰੇ ਵੀ ਜਰੂਰ ਸੰਪਰਕ ਕਰਿਓ ਬਾਈ ਨਾਲ। ਤੇ ਬਾਈ ਕੀ ਮੁੱਲ ਆ ਗਿਆ ਇਹਦਾ?
ਇਹਦਾ ਮੁੱਲ 75,000 ਆ ਜੀ।
ਮੁੱਲ ਬਾਈ ਦੇ ਜਮਾ ਜਾਇਜ਼ ਆ, ਗਰਮੀ ਦੇ ਤੋਹਫੇ ਆ ਜੀ।
ਹਾਂ, ਲੈਣ ਦੇਣ ਹੀ ਦੱਸੇ ਆ ਬਸ।
ਲੈਣ ਦੇਣ ਤੇ ਮਾਨ ਤਾਨ ਤੁਹਾਡਾ ਜ਼ਰੂਰ ਹੋ ਜਾਣਾ, ਕੋਈ ਇਹੋ ਜਿਹੀ ਗੱਲ ਨਹੀਂ, ਫਿਕਸ ਪ੍ਰਾਈਸ ਨਹੀਂ ਇਹ ਹੁੰਦੇ।
ਹਾਂ ਜ਼ਰੂਰ। ਹਾਂਜੀ,
ਤੇ 6 ਨਗ ਸੀ, 6 ਦੇ 6 ਤੁਹਾਨੂੰ ਚੈੱਕ ਕਰਾਤੇ ਆ ਜੀ। ਬੈੜਾਂ ਦੇ ਕੋਲ ਸੂਈਆਂ ਸਵਾਈਆਂ ਆਲ ਹਰੇਕ ਨਸਲ ਆ ਗਈ, ਗਰਲੈਂਡੋ ਆ ਗਈ, HF ਆ ਗਈ, ਜਰਸੀ ਆ ਗਈ, ਜਰਸੀ ਕ੍ਰਾਸ ਆ ਗਈ, ਸਾਰੇ ਚੰਗੇ ਜਾਨਵਰ।
ਜਰਸੀ ਕ੍ਰਾਸ ਆ ਗਈ, ਨਸਲ ਵਾਲੀ ਆ ਗਈ, ਕ੍ਰਾਸ ਬੈਡ ਚੰਗੀ ਆ ਗਈ।
ਨੰਬਰ ਤੇ ਨਾਮ ਐਡਰੈਸ ਫੇਰ ਬੋਲੋ ਗੌਰੀ ਵੀਰੇ।
ਨੰਬਰ ਹੈਗਾ 8437402420 ਜੀ।
ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਪਿੰਡ?
ਪਿੰਡ ਧੂਰਕੋਟ ਰਣਸੀਹ, ਜ਼ਿਲ੍ਹਾ ਮੋਗਾ ਜੀ।
ਬਾਕੀ ਪੰਜ ਬੈੜਾਂ ਸੀ, ਪੰਜ ਛੇ ਬੈੜਾਂ ਸੀ, ਛੇ ਤੁਹਾਨੂੰ ਦਿਖਾਤੇ।
ਹਾਂਜੀ ਹਾਂ।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।